ਪਹਿਲਾਂ ਪੈਸੇ ਲਏ ਮੇਰੀ ਮਾਤਾ ਕੋ ਵੀ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ ਤੇ ਮੁਣਕੇ ਉਹਦੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਪੈਸੇ ਲਏ ਆ ਫਿਰ ਉੱਥੇ ਕਹਿੰਦੇ ਮਿਸਤਰੀ ਲਾਉਣੇ ਆ ਜੀ ਕੋਠੀ ਪਾ ਕੇ ਦੇਣੀ ਆ ਉੱਥੇ ਮੁਣਕੇ ਮਨ ਲਓ ਜੇ ਤੁਸੀਂ ਪਲਾਟ ਕਲਾ ਲੈ ਲਿਆ ਭੈਣ ਜੀ ਜੇ ਉੱਥੇ ਤੁਹਾਡੀ ਕੋਠੀ ਨਾ ਬਣੀ ਹੋਈ ਤੇ ਜਾ ਕੇ ਰਹੋਗੇ ਕਿੱਦਾਂ ਤੁਸੀਂ ਸਵਰਗ ਦੇ ਵਿੱਚ ਇਹ ਸਾਰਾ ਕੁਝ ਮੇਰੇ ਕੋਲ ਵਿਦ ਪ੍ਰੂਫ ਆ ਅੱਜ ਵੀ ਜਿੰਦੇ ਜਾਗਦੇ ਗਵਾਹ ਵੀ ਹੈਗੇ ਆ ਜਿਹੜੇ ਹੋਰ ਵੀ ਲੋਕ ਚਰਚ ਦੇ ਵਿੱਚ ਮੇਰੇ ਨਾਲ ਜਾਂ ਉਸ ਸਮੇਂ ਉਸ ਚਰਚ ਵਿੱਚ ਹਾਜ਼ਰੀ ਜਦੋਂ ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਤੋਂ ਮਾਤਾ ਮੇਰੀ ਨੇ ਜਿੰਨਾ ਪੈਸਾ ਤੇ ਲਾਈ ਜੋ ਸਾਡੇ ਸਾਨੂੰ ਜਿਹੜਾ ਸਰਕਾਰ ਵੱਲੋਂ ਜਿਹੜਾ ਆ ਆਰਮੀ ਦੇ ਫੌਜੀ ਦੇ ਬੱਚਿਆਂ ਦੇ ਵਾਸਤੇ ਪੜ੍ਹਾਈ ਵਾਸਤੇ ਪੈਸਾ ਜਾਂ ਉਹਨਾਂ ਦੇ ਇਲਾਜ ਵਾਸਤੇ ਜਾਂ ਉਹਨਾਂ ਦੀ ਦੇਖਰੇਖ ਵਾਸਤੇ ਪੈਸਾ ਆਉਂਦਾ ਵਾ ਉਹ ਸਾਰੇ ਇਹ ਵੇਲਡ ਪਾਸਟਰ ਪਾਸਟਰ ਸਤਨਾਮ ਪਾਸਟਰ ਪੌਲ ਇੱਕ ਦੋ ਪਾਸਟਰ ਹੋਰ ਹੀ ਇਹਨਾਂ ਦੇ ਨਾਲ ਇਹ ਸਾਰੇ ਵੇਲਡ ਪਾਸਟਰ ਜਿਹੜੇ ਜਿਹੜੇ ਕੰਮਕਾਰ ਤੋਂ ਬਚਣ ਦੇ ਮਾਰੇ ਇਹੋ ਜਿਹੇ ਧਰਮਦਾਸ ਹਾਰਾ ਲੈ ਕੇ ਤੇ ਆਪਣੇ ਧੰਦੇ ਚਲਾਏ ਹੋਏ ਆ ਇਹਨਾਂ ਨੇ ਲੁੱਟ ਲਿਆ ਘਟਕ ਤੋਂ ਘੱਟ 70-80 ਲੱਖ ਰੁਪਇਆ ਵਾ ਸੋ ਇਹ ਸਾਰਾ ਪੈਸਾ ਜਦੋਂ ਲੁੱਟਿਆ-ਫੁੱਟਿਆ ਗਿਆ ਫੇਰ ਅਹੀਂ ਜਿਹੜੇ ਸਾਡੇ ਹਾਲਾਤ ਹੈ ਉਹ ਬਹੁਤ ਹੀ ਜ਼ਿਆਦੇ ਮਾੜੇ ਹੋ ਗਏ। ਫੇਰ ਹੌਲੀ-ਹੌਲੀ ਜਦੋਂ ਮੈਂ ਜਵਾਨ ਹੋਇਆ ਮੈਨੂੰ ਸਾਰਾ ਕੁਝ ਪਤਾ ਲੱਗਿਆ ਕਿ ਇਹ ਤੇ ਸਾਡੀ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਨੂੰ। ਫੇਰ ਮੈਂ ਉਸ ਧਰਮ ਦੇ ਵਿੱਚੋਂ ਜਦੋਂ ਬਾਹਰ ਆਇਆ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਪੜ੍ਹਿਆ ਵਾ ਸੁਣਿਆ ਤੇ ਉਹਨਾਂ ਦੇ ਵਿਚਾਰ ਧਾਰਨਾ ਤੇ ਚੱਲਿਆ ਫੇਰ ਮੈਨੂੰ ਪਤਾ ਲੱਗਾ ਕਿ ਅਸੀਂ ਤੇ ਹਨੇਰੇ ਵਿੱਚ ਹੀ ਤੁਰੇ ਫਿਰਦੇ ਰਹੇ। ਇਹ ਇੱਕ ਕੇਸ ਨਹੀਂ ਹੈ ਸਾਡੇ ਕੋਲ ਇੰਨੀ ਲਿਸਟ ਬਣੀ ਪਈ ਜਿਹੜੀ ਕਾਲ ਆ ਰਹੀਆਂ ਨੇ ਹਰਿਆਣੇ ਤੋਂ। ਅ ਵਿਜੇ ਜੀ ਨੇ ਜਿਨ੍ਹਾਂ ਦੀ ਬੇਟੀ ਔਰ ਉਹਨਾਂ ਦੀ ਜਿਹੜੀ ਪਤਨੀ ਉਹ ਲੈ ਗਏ ਨੇ ਸਾਈ ਤੇ ਉਹਨਾਂ ਦੇ ਪਰਚੇ ਕਰਾ ਦਿੱਤੇ ਨੇ ਹੁਣ ਮੇਰੀ ਜਿਹੜੀ ਪ੍ਰਸ਼ਾਸਨ ਨਾਲ ਇਹ ਨਾਰਾਜ਼ਗੀ ਇਹ ਹੈ ਵੀ ਇਹੋ ਜਿਹੇ ਠੱਗ ਇਹੋ ਜਿਹੇ ਚੋਰ ਸ਼ਰਿਆਂ ਨੂੰ ਘੋਮਰੇ ਨੇ ਤੇ ਜਿਹੜੇ ਪੀੜਤ ਨੇ ਉਹਨਾਂ ਦੇ ਪਰਚੇ ਹੋ ਰਹੇ ਨੇ ਝੂਠੀਆਂ ਆਰਸੀਆਂ ਬਣਾ ਕੇ ਝੂਠੇ ਕਾਗਜ਼ ਉਹਨਾਂ ਦੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਵਿਚਾਰਾਂ ਨੂੰ ਸੈਂਟਰ 'ਚ ਭੇਜਦਾ ਵੀ ਤੁਸੀਂ ਆਰਮੀ ਦੇ ਵਿੱਚ ਭਰਤੀ ਹੋ ਗਏ ਜੋ ਉਹ ਵਿਚਾਰੇ ਮੁੰਡੇ ਉਥੋਂ ਜਦੋਂ ਆਰਮੀ ਦੇ ਵਿੱਚ ਗਏ ਵੀ ਅਸੀਂ ਭਰਤੀ ਹੋ ਗਏ ਤੇ ਭਰਤੀ ਕੋਈ ਆਈ ਨਹੀਂ ਭਰਤੀ ਉਹ ਕਿਹੜੇ ਵੇਲੇ ਹੋ ਗਏ ਉਹਨਾਂ ਨੂੰ ਨਕਲੀ ਕਾਗਜ਼ ਬਣਾ ਕੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਉੱਥੇ ਭੇਜਤਾ ਉਹਨਾਂ ਕੋਲ 10-10 ਲੱਖ ਰੁਪਏ ਲੈਂਦੇ ਆ ਉਹ ਵਿਚਾਰੇ ਮੁੰਡੇ ਜੇਲ੍ਹਾਂ ਦੇ ਵਿੱਚ ਰੋਲਦੇ ਫਿਰਦੇ ਹੁਣ ਉਹ ਬੰਦੇ ਛੁੱਟ ਕੇ ਬਾਹਰ ਆਏ ਉਹ ਵੀ ਕੈਮਰੇ ਅੱਗੇ ਆਉਣਗੇ ਥੋੜੇ ਦਿਨਾਂ ਤੱਕ ਆਪਣੇ ਨਾਲ ਹਾਂਜੀ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਦੀ ਫਤਿਹ ਮੇਰਾ ਨਾਮ ਮਨਜੀਤ ਸਿੰਘ ਜੀ ਤੇ ਮੇਰਾ ਪਿੰਡ ਖਾਸਾ ਵਾ ਜ਼ਿਲ੍ਹਾ ਅਮਰਸਰ ਆ ਤੇ ਅੱਜ ਆਪਾਂ ਨੂੰ ਪਤਾ ਲੱਗਿਆ ਹੈ ਕਿ ਗਿਆਨੀ ਜੀ ਵਿਦੇਸ਼ ਦੀ ਧਰਤੀ ਤੋਂ ਆਏ ਆ ਪੰਜਾਬ ਦੇ ਜਿਹੜੇ ਲੋਕ ਗਮਰਾਹ ਹੋ ਚੁੱਕੇ ਆ ਜਿਹੜੇ ਆਪਣੇ ਧਰਮ ਨੂੰ ਛੱਡ ਕੇ ਅੰਧਵਿਸ਼ਵਾਸ ਦੇ ਵਿੱਚ ਫਸੇ ਹੋਏ ਆ ਉਹਨਾਂ ਨੂੰ ਭੁੱਲੇ ਭੜਕੇ ਹੋਏ ਲੋਕਾਂ ਨੂੰ ਸਿੱਧੇ ਰਾਹ ਲੈਣ ਲਿਆਉਣ ਵਾਸਤੇ ਗਿਆਨੀ ਗੁਰਪ੍ਰੀਤ ਜੀ ਕੈਲੀਫੋਰਨੀਆ ਵਾਲੇ ਇੱਥੇ ਪਹੁੰਚੇ ਹੋਏ ਅਮਰਸਰ ਤੇ ਮੈਂ ਅੱਜ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਮਿਲਣ ਵਾਸਤੇ ਆਇਆ ਮੈਂ ਆਪਣੀ ਵੀ ਜੋ ਕੁਝ ਮੇਰੇ ਨਾਲ ਸਾਡੇ ਬੀਤੀ ਆ ਜੋ ਕੁਝ ਮੇਰੇ ਨਾਲ ਹੋਇਆ ਵਾ ਉਹ ਸਾਰੀ ਕਹਾਣੀ ਗਿਆਨੀ ਜੀ ਉਹਨਾਂ ਨੂੰ ਦੱਸੀ ਜਾਣ ਕੇ ਕਿ ਕਿਦਾਂ ਕਿਦਾਂ ਇਹਨਾਂ ਨੇ ਮੇਰੇ ਪਰਿਵਾਰ ਨੂੰ ਤੇ ਮੇਰੀ ਮਦਰ ਨੂੰ ਲੁੱਟਿਆ ਤੇ ਕੀ ਕੋਸ਼ ਹੋ ਉਹਨਾਂ ਦੇ ਨਾਲ ਇਹਨਾਂ ਨੇ ਜਿਹੜੇ ਝੂਠੇ ਉਹਨਾਂ ਨੂੰ ਸੁਪਨੇ ਵਿਖਾਏ ਆ ਜਾਂ ਜੋ ਝੂਠੇ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਰੀ ਗੱਲਬਾਤ ਵੀ ਇਹਨਾਂ ਨੇ ਕੀ ਕਿਹਾ ਵੀ ਮੇਰੇ ਮੇਰੇ ਜਿਹੜਾ ਫਾਦਰ ਹੀ ਉਹ ਆਰਮੀ ਦੇ ਵਿੱਚ ਸੀਗੇ ਫਾਦਰ ਮੇਰੇ ਦੀ ਡੈਥ ਹੋ ਗਈ ਆਰਮੀ ਦੇ ਵਿੱਚ ਉਦੋਂ ਤਕਰੀਬਨ ਮੈਂ 3-4 ਸਾਲ ਦਾ ਛੋਟੀ ਉਮਰ ਤੇ ਫਾਦਰ ਦੀ ਡੈਥ ਹੋਣ ਕਰਕੇ ਆਰਮੀ ਦੇ ਵਿੱਚ ਜੋ ਪੈਸਾ ਤੇ ਲਾਇ ਆਰਮੀ ਨੇ ਲੋ ਉਹ ਸਾਰਾ ਮਿਲਿਆ ਮਦਰ ਨੂੰ ਹੁਣ ਇਹਨਾਂ ਨੇ ਦੇਖਿਆ ਕਿ ਇਹ ਸਿੰਗਲ ਮਦਰ ਆ ਵਿਧਵਾ ਔਰਤ ਆ ਬੱਚੇ ਦੇ ਛੋਟੇ ਆ ਤੇ ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਇਹਦੇ ਕੋ ਜਿਹੜੇ ਪੈਸੇ ਹੜੱਪੇ ਜਾਣ ਮੇਰੀ ਮਦਰ ਕੋ ਫਿਰ ਇਹਨਾਂ ਨੇ ਪਾਸਟਾ ਨੇ ਕੀ ਕੀਤਾ ਵੀ ਸਾਡੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ ਉਹਨੂੰ ਹੌਲੀ ਹੌਲੀ ਆਪਣੀਆਂ ਗੱਲਾਂ ਚ ਲੈ ਆਂਦਾ ਸਿੱਖ ਧਰਮ ਵਾਲੇ ਪਾਸੇ ਉਹ ਤੋੜ ਕੇ ਤੇ ਉਹਨਾਂ ਨੂੰ ਇਹਨਾਂ ਨੇ ਕ੍ਰਿਸ਼ਚਨ ਵਾਲੇ ਧਰਮ ਵਾਲੇ ਪਾਸੇ ਜੋੜਤਾ ਤੇ ਮੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ ਉਹਨੂੰ ਇਥੋਂ ਤੱਕ ਕਿਹਾ ਗਿਆ ਪੀ ਜਿਹੜੇ ਧੀਆਂ ਪੋਤਿਆ ਇਹ ਤੇਰੇ ਇੱਥੇ ਰਹਿ ਜਾਣੇ ਆ ਇਹਨਾਂ ਨੇ ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ ਇਹਨਾਂ ਨੇ ਭੈਣ ਜੀ ਤੁਹਾਡੇ ਨਾਲ ਨਹੀਂ ਜਾਣਾ ਲੇਖਾ ਭੋ ਆਪਣਾ ਵਾ ਤੂੰ ਹੀ ਵੱਧ ਤੋਂ ਵੱਧ ਦਸਵੰਦ ਚੰਦਾ ਦੋ ਤਾਂ ਕਿ ਜਦੋਂ ਤੂੰ ਹੀ ਮਰਨ ਤੋਂ ਬਾਅਦ ਜਾ ਕੇ ਸਵਰਗ ਦੇ ਵਿੱਚ ਯਸੂ ਮਸ਼ੀਨਾ ਰਹਿ ਸਕੋ ਤੇ ਇਹਨਾਂ ਨੇ ਫੇਰ ਪਹਿਲਾਂ ਪੈਸੇ ਲਏ ਮੇਰੀ ਮਾਤਾ ਕੋ ਵੀ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ ਤੇ ਮੁੜ ਕੇ ਉਹਦੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਪੈਸੇ ਲਏ ਆ ਫੇਰ ਉੱਥੇ ਕਹਿੰਦੇ ਮਿਸਤਰੀ ਲਾਉਣੇ ਆ ਜੀ ਕੋਠੀ ਪਾ ਕੇ ਦੇਣੀ ਆ ਉੱਥੇ ਮੁੜ ਕੇ ਮੰਨ ਲਓ ਜੇ ਤੂੰ ਪਲਾਟ ਕੱਲਾ ਲੈ ਲਿਆ ਭੈਣ ਜੀ ਜੇ ਉੱਥੇ ਤੁਹਾਡੀ ਕੋਠੀ ਨਾ ਬਣੀ ਹੋਈ ਤੇ ਜਾ ਕੇ ਰਹੋਗੇ ਕਿਦਾਂ ਤੁਸੀਂ ਸਵਰਗ ਦੇ ਵਿੱਚ ਇਹ ਸਾਰਾ ਕੁਝ ਮੇਰੇ ਕੋਲ ਵਿਦ ਪ੍ਰੂਫ ਆ ਅੱਜ ਵੀ ਜਿੰਦੇ ਜਾਗਦੇ ਗਵਾਹ ਵੀ ਹੈਗੇ ਆ ਜਿਹੜੇ ਹੋਰ ਵੀ ਲੋਕ ਚਰਚ ਦੇ ਵਿੱਚ ਮੇਰੇ ਨਾਲ ਜਾਂ ਉਸ ਸਮੇਂ ਉਸ ਚਰਚ ਦੇ ਵਿੱਚ ਹਾਜ਼ਰੀ ਜਦੋਂ ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਫੇਰ ਇਹਨਾਂ ਨੇ ਕਿਹਾ ਵੀ ਭੈਣ ਜੀ ਹੁਣ ਤੁਹਾਡੀ ਛੱਤ ਪੈਣ ਵਾਲੀ ਰਹਿ ਗਈ ਇੱਕ ਵਾਰੀ ਹੱਲਾ ਹੋਰ ਮਾਰੋ ਪੈਸੇ ਦਿਓ ਛੱਤ ਪਵਾ ਲਓ ਆਪਣੀ ਸੋ ਮਾਤਾ ਮੇਰੀ ਨੇ ਜਿੰਨਾ ਪੈਸਾ ਥੇਲਾ ਹੀ ਜੋ ਸਾਡੇ ਸਾਨੂੰ ਜਿਹੜਾ ਸਰਕਾਰ ਵਾਲੋ ਜਿਹੜਾ ਆ ਆਰਮੀ ਦੇ ਫੌਜੀ ਦੇ ਬੱਚਿਆਂ ਦੇ ਵਾਸਤੇ ਪੜ੍ਹਾਈ ਵਾਸਤੇ ਪੈਸਾ ਜਾਂ ਉਹਨਾਂ ਦੇ ਇਲਾਜ ਵਾਸਤੇ ਜਾਂ ਉਹਨਾਂ ਦੀ ਦੇਖਰੇਖ ਵਾਸਤੇ ਪੈਸਾ ਆਉਂਦਾ ਵਾ ਉਹ ਸਾਰੇ ਇਹ ਵੇਲਡ ਪਾਸਟਰ ਪਾਸਟਰ ਸਤਨਾਮ ਪਾਸਟਰ ਪੌਲ ਇੱਕ ਦੋ ਪਾਸਟਰ ਹੋਰ ਹੀ ਇਹਨਾਂ ਦੇ ਨਾਲ ਇਹ ਸਾਰੇ ਵੇਲਡ ਪਾਸਟਰ ਜਿਹੜੇ ਜਿਹੜੇ ਕੰਮਕਾਰ ਤੋਂ ਬਚਣ ਦੇ ਮਾਰੇ ਇਹੋ ਜੇ ਧਰਮ ਦਾ ਸਹਾਰਾ ਲੈ ਕੇ ਤੇ ਆਪਣੇ ਧੰਦੇ ਚਲਾਏ ਹੋਏ ਆ ਇਹਨਾਂ ਨੇ ਲੁੱਟ ਲਿਆ ਘਟਕ ਤੋਂ ਘਟ 70-80 ਲੱਖ ਰੁਪਇਆ ਵਾ ਸੋ ਇਹ ਸਾਰਾ ਪੈਸਾ ਜਦੋਂ ਲੁੱਟਿਆ-ਪੁੱਟਿਆ ਗਿਆ ਫੇਰ ਅਹੀਂ ਜਿਹੜੇ ਸਾਡੇ ਹਾਲਾਤ ਆ ਉਹ ਬਹੁਤ ਹੀ ਜ਼ਿਆਦੇ ਮਾੜੇ ਹੋ ਗਏ ਆ ਫੇਰ ਹੋਰ ਯੋੜੀ ਜਦੋਂ ਮੈਂ ਜਵਾਨ ਹੋਇਆ ਮੈਨੂੰ ਸਾਰਾ ਕੁਝ ਪਤਾ ਲੱਗਿਆ ਵੀ ਇਹ ਤੇ ਸਾਡੀ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਨੂੰ ਫੇਰ ਮੈਂ ਉਸ ਧਰਮ ਦੇ ਵਿੱਚੋਂ ਜਦੋਂ ਬਾਹਰ ਆਇਆ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਪੜਿਆ ਵਾ ਸੁਣਿਆ ਫੇਰ ਉਹਨਾਂ ਦੀ ਵਿਚਾਰ ਧੜਾਂ ਤੇ ਚੱਲਿਆ ਫੇਰ ਮੈਨੂੰ ਪਤਾ ਲੱਗਾ ਵੀ ਅਸੀਂ ਤੇ ਹਨੇਰੇ ਵਿੱਚ ਹੀ ਤੁਰੇ ਫਿਰਦੇ ਰਹੇ ਫੇਰ ਮੈਂ ਉਸ ਗੰਧ ਵਿੱਚ ਉਸ ਦਲਦਲ ਵਿੱਚੋਂ ਬਾਹਰ ਆਣ ਕੇ ਆਪਣੇ ਆਪ ਨੂੰ ਸੁਧਾਰਿਆ ਸਹੀ ਕੀਤਾ ਆਪਣੀ ਮੈਰਿਜ ਕਰਵਾਈ ਵੇਖੋ ਜ਼ਿੰਮੇਵਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਮੈਨੂੰ ਜ਼ਿੰਮੇਵਾਰ ਬਣਾ ਸਿਕਾਇਆ ਜਿਹੜੇ ਮਾਂ ਦੇ ਫਰਜ਼ ਹੀ ਦੋ ਸਿਸਟਰਾਂ ਦੀ ਮ ਆਪਣੀ ਮੈਰਿਜ ਕਰਵਾਈ ਆਪਣਾ ਘਰ-ਬਾਰ ਬਣਾਇਆ ਇਸ ਟਾਈਮ ਤੇ ਮੈਂ ਜਿੰਮ ਦਾ ਕੰਮ ਕਰਦਾ ਵਾਂ ਜਿੰਮ ਮੇਰਾ ਆਪਣਾ ਤੇ ਸਾਰਾ ਘਰ ਦਾ ਸਰਕਲ ਸਹੀ ਹੋ ਗਿਆ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਕਰਕੇ ਹੁਣ ਅੱਜ ਤੋਂ 3 ਸਾਲ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ ਆ ਮਰਨ ਤੋਂ 1 ਮਹੀਨਾ ਬਾਅਦ ਮਾਤਾ ਮੇਰੀ ਸੁਪਨੇ ਵਿੱਚ ਮੇਰੇ ਕੋਲ ਆਉਂਦੀ ਆ ਕਹਿੰਦੀ ਕਿ ਪੁੱਤ ਬਹੁਤ ਜ਼ਿਆਦੀ ਰੋ ਰਹੀ ਕਹਿੰਦੀ ਕਿ ਪੁੱਤ ਮੇਰੀ ਤੇ ਬੁਰੀ ਹਾਲਾਤ ਆ ਵੀ ਮੈਨੂੰ ਸਵਰਗ ਵਿੱਚ ਪਲਾਟ ਤੇ ਕੀ ਮਿਲਣਾ ਮੇਰੀ ਤੇ ਗਤੀ ਵੀ ਨਹੀਂ ਹੋਈ ਮੈਂ ਤੇ ਭਟਕਦੀ ਫਿਰਨਦਈ ਆ ਵੀ ਇਥੋਂ ਤੱਕ ਇਹਨਾਂ ਨੇ ਲੁੱਟਿਆ ਉਹਨੂੰ ਝੂਠੇ ਸੁਪਨੇ ਦਿਖਾ ਕੇ ਸਵਰਗਾਂ ਵਿੱਚ ਪਲਾੜ ਦੇ ਨਾਂ ਤੇ ਸਵਰਗਾਂ ਵਿੱਚ ਕੋਠੀ ਦੇ ਨਾਂ ਤੇ ਉਹਦੀ ਲੁੱਟ ਖਸੁੱਟ ਕੀਤੀ ਕੀਤੀ ਆ ਜਦੋਂ ਮੈਂ ਇਹ ਸਾਰੀ ਚੀਜ਼ ਦੀ ਆਵਾਜ਼ ਠਾਈ ਆ ਇਹਨਾਂ ਦੇ ਬਰਖਲਾਫ ਬੋਲਿਆ ਵਾ ਫੇਰ ਮੇਰੇ ਤੇ ਘਰੇ ਬੈਠੇ ਤੇ ਇੱਕ ਲੋਕ ਸਿਆਜ ਤੋਂ ਦਾ ਜਿਹੜਾ ਆਪਣੇ ਆਪ ਨੂੰ ਸਹਾਇਆਂ ਦਾ ਕੋਈ ਪ੍ਰਧਾਨ ਦੱਸਦਾ ਅਮਰਸਰ ਜ਼ਿਲ੍ਹੇ ਦਾ ਤੇ ਉਹਨੇ ਕੀ ਕੀਤਾ ਵਾ ਵੀ ਮੇਰੇ ਤੇ ਘਰੇ ਬੈਠਦੇ ਝੂਠਾ ਪਰਚਾ 295 ਦਾ ਹੁਣ ਦੇਖੋ ਜੇ ਕੋਈ ਭਾਈ ਕਿਸੇ ਨੇ ਕਿਸੇ ਦੀ ਲੁੱਟ ਹੋਈ ਆ ਤੇ ਅਗਲਾ ਜਾ ਕੇ ਸੱਚ ਤੇ ਦੱਸੂਗਾ ਹੀ ਮੀਡੀਆ ਸਾਹਮਣੇ ਤੇ ਆਊਗਾ ਹੀ ਤੇ ਜੇ ਕੋਈ ਸੱਚ ਬੋਲੂਗਾ ਤੇ ਉੱਤੇ 295 ਦਾ ਪਰਚਾ ਕਰਾਤਾ ਕਿ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚ ਗਈ ਧਾਰਮਿਕ ਭਾਵਨਾ ਨੂੰ ਕਦੀ ਠੇਸ ਪਹੁੰਚ ਗਈ ਆ ਸਾਡੀ ਤੇ ਲੋਟੋਈ ਆਹੀ ਤੇ ਬੋਲਾਂਗੇ ਸੋ ਅੱਜ ਮੈਂ ਉਹ ਸਾਰੀ ਗੱਲਬਾਤ ਆਪਣੀ ਜਾਨੀ ਜੀ ਨੂੰ ਹੁਣ ਦੱਸੀ ਆ ਕਿ ਮੇਰੇ ਵੱਲ ਵੀ ਧਿਆਨ ਕੀਤਾ ਜਾਵੇ ਮੇਰੀ ਵੀ ਆਵਾਜ਼ ਜਿਹੜੀ ਪ੍ਰਸ਼ਾਸਨ ਤੱਕ ਲੋਕਾਂ ਤੱਕ ਪਹੁੰਚਾਈ ਜਾਵੇ ਤਾਂ ਕਿ ਜੋ ਕੁਝ ਸਾਡੇ ਨਾਲ ਹੋ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੋਰ ਵੀ ਲੋਕਾਂ ਨਾਲ ਬਹੁਤ ਕੁਝ ਹੋ ਰਿਹਾ ਵਾ ਤੇ ਜਿੰਨੇ ਕੁ ਲੋਕ ਬਚਦੇ ਉਹਨਾਂ ਨੂੰ ਤੇ ਬਚਾ ਸਕੀਏ ਹੁਣ ਮੈਂ ਤੁਹਾਨੂੰ ਲੋਕ ਸਭਾਰੇ ਤੇ ਗੌਰਵ ਬਾਰੇ ਜਿਹੜੀਆਂ ਗੌਰਵ ਦੀਆਂ ਵੀ ਕਰਤੂਤਾਂ ਆ ਲੌਕਸ ਦੀ ਜੇ ਮੈਂ ਤੁਹਾਨੂੰ ਕਰਤੂਤਤਾ ਦੱਸਦਾ ਸਿਰੇ ਦਾ ਚੋਰ ਬੰਦਾ ਵਾ ਠੱਗ ਤੇ ਇਹਨੂੰ ਇਹ ਪਤਾ ਨਹੀਂ ਕੀ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਤੇ ਕੀ ਦਬਾਵਾ ਵੀ ਇਹੋ ਜੇ ਚੋਰ ਠੱਗਾ ਨੂੰ ਸਿਕਿਉਰਿਟੀ ਦਿੱਤੀ ਆ ਇਹ ਕੋਈ ਵੀਰੋ ਮੈਂ ਗੱਲ ਹਵਾ ਦੇ ਵਿੱਚ ਜਾਂ ਝੂਠ ਨਹੀਂ ਕਹਿ ਰਿਹਾ ਇਹ ਜਿੰਨਾ ਕੁਛ ਵੀ ਤੁਸੀਂ ਮੈਂ ਬੋਲੂਗਾ ਤੁਸੀਂ ਸੁਣ ਰਹੇ ਜੋ ਇਹ ਸਾਰੀ ਦਾ ਮੈਂ ਜਵਾਬ ਦੇ ਹੀ ਆ ਸਾਡੇ ਖਾਸੇ ਅੱਡੇ ਦੇ ਵਿੱਚ ਪੈਟਰੋਲ ਪੰਪ ਦੇ ਸਾਹਮਣੇ ਕਾਮਰੇਟਾਂ ਦਾ ਘਰ ਆ ਜਿਹਦੇ ਕੋਲ 25 ਲੱਖ ਰੁਪਏ ਦੀ ਠੱਗੀ ਲੌਕਸ ਨੇ ਮਾਰੀ ਆ ਉਹ ਵੀ ਪਰਿਵਾਰ ਥੋੜੇ ਸਮੇਂ ਦੇ ਵਿੱਚ ਆਣ ਕੇ ਕੈਮਰੇ ਦੇ ਅੱਗੇ ਤੁਹਾਡੇ ਸਾਹਮਣੇ ਆਣ ਕੇ ਬੋਲਣਗੇ ਤੋ ਇਦਾਂ ਦੇ ਠੱਗ ਬੰਦੇ ਆ ਹੋਰ ਵੀ ਬਹੁਤ ਪਰਿਵਾਰਾਂ ਨੂੰ ਮੁੰਡਿਆਂ ਨੂੰ ਨੌਜਵਾਨਾਂ ਨੂੰ ਇਹਨਾਂ ਨੇ ਲੁੱਟਿਆ ਵਾ ਝੂਠੀਆਂ ਆਰਸੀਆਂ ਬਣਾ ਕੇ ਝੂਠੇ ਕਾਗਜ ਉਹਨਾਂ ਦੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਵਿਚਾਰਾਂ ਨੂੰ ਸੈਂਟਰ 'ਚ ਭੇਜਦਾ ਵੀ ਤੁਸੀਂ ਆਰਮੀ ਦੇ ਵਿੱਚ ਭਰਤੀ ਹੋ ਗਏ ਜੋ ਉਹ ਵਿਚਾਰੇ ਮੁੰਡੇ ਉੱਥੋਂ ਜਦੋਂ ਆਰਮੀ ਦੇ ਵਿੱਚ ਗਏ ਵੀ ਅਸੀਂ ਭਰਤੀ ਹੋ ਗਏ ਤੇ ਭਰਤੀ ਕੋਈ ਆਈ ਨਹੀਂ ਭਰਤੀ ਕਿਹੜੇ ਵੇਲੇ ਹੋ ਗਏ ਉਹਨਾਂ ਨੂੰ ਨਕਲੀ ਕਾਗਜ ਬਣਾ ਕੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਉੱਥੇ ਭੇਜਦਾ ਉਹਨਾਂ ਕੋਲ 10-10 ਲੱਖ ਰੁਪਏ ਲੈ ਲਿਆ ਉਹ ਵਿਚਾਰੇ ਮੁੰਡੇ ਕੇ ਜੇਲ੍ਹਾਂ ਦੇ ਵਿੱਚ ਰੋਲਦੇ ਫਿਰਦੇ ਹੁਣ ਉਹ ਬੰਦੇ ਛੁੱਟ ਕੇ ਬਾਹਰ ਆ ਪੀ ਇਹ ਜਿਹੜੇ 5-7 ਬੰਦੇ ਜਿਹੜੇ ਅਮਰਸਰ ਜ਼ਿਲ੍ਹੇ ਦੇ ਜਿਨ੍ਹਾਂ ਨੇ ਇੱਥੇ ਹੁੱਲੜ ਭਾਜੀ ਮਚਾ ਰਹੇ ਆ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਆ ਜਿਹਦੇ ਤੇ ਮਰਜ਼ੀ ਉੱਠ ਕੇ ਕੇਸ ਕਰਾ ਦਿੰਦੇ ਝੂਠਾ ਇਹੋ ਜਿਹੇ ਨੂੰ ਨੱਥ ਪਾਈ ਜਾਵੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਪ੍ਰੂਫ ਅਸੀਂ ਲੈ ਕੇ ਆਵਾਂਗੇ ਤੁਹਾਡੇ ਕੋਲ ਇਹਨਾਂ ਦੇ ਪਰ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਲੋਕਾਂ ਨੂੰ ਇਨਸਾਫ ਦਵਾਇਆ ਜਾਵੇ ਲੋਕੀ ਅੱਜ ਮਰਨ ਦੀ ਤਾਦਾਦ ਤੇ ਪਹੁੰਚੇ ਆ ਵਿਚਾਰੇ ਇੰਨੇ ਮਜਬੂਰ ਆ ਵੀ ਉਹ ਕੁਛ ਦੱਸ ਨਹੀਂ ਸਕਦੇ ਪਰ ਉਹਨਾਂ ਦੀ ਸੁਣਵਾਈ ਕੀਤੀ ਜਾਵੇ ਜੋ ਕੁਛ ਉਹਨਾਂ ਦੀ ਲੋਟ ਹੋਈ ਆ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਇਹੋ ਜਿਹੇ ਬ ਜਿਹੜੇ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੋਟ ਰਹੇ ਆ ਤੇ ਮੁਣਕੇ ਜੇ ਕੋਈ ਗੱਲਬਾਤ ਕਰਦਾ ਵਾ ਤੇ ਉਹਨੂੰ ਮਰਾਉਣ ਦੀਆਂ ਉਹਨੂੰ ਝੂਠੇ ਕੇਸਾਂ 'ਚ ਫਸਾਉਣ ਦੀਆਂ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਾਰੇ ਚੋਟ ਠੱਗ ਇਕੱਠੇ ਹੋਏ ਇਹਨਾਂ ਦੇ ਸਾਰੇ ਪ੍ਰੂਫ ਆਪਣੇ ਕੋਲ ਹੈਗੇ ਆ ਉਹ ਗਿਆਨੀ ਜੀ ਉਹਨਾਂ ਨੂੰ ਵੀ ਸਾਰੇ ਪ੍ਰੂਫ ਆਪਾਂ ਦਵਾਂਗੇ ਤੇ ਮੀਡੀਆ ਕੇ ਵੀ ਰੱਖਾਂਗੇ ਤੇ ਜਿਸ ਦਿਨ ਸਾਨੂੰ ਪ੍ਰਸ਼ਾਸਨ ਗਊਗਾ ਅਸੀਂ ਉਹ ਸਾਰੇ ਲੋਕਾਂ ਨੂੰ ਇਕੱਠਾ ਕਰਕੇ ਤੇ ਪ੍ਰਸ਼ਾਸਨ ਨੂੰ ਵੀ ਉਹ ਪ੍ਰੂਫ ਸਾਰੇ ਦਿਖਾਵਾਂਗੇ ਜੀ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਕੋਲ ਸਰਦਾਰ ਮਨਜੀਤ ਸਿੰਘ ਹੁਣੀ ਜਿਹੜੇ ਖਾਸੇ ਤੋਂ ਚੱਲ ਕੇ ਆਏ ਨੇ ਕਿਉਂਕਿ ਜਿਹੜੀ ਆਪਾਂ ਇੱਕ ਆਵਾਜ਼ ਚੁੱਕੀ ਸੀ ਝੂਠ ਦੇ ਪਖੰਡ ਦੇ ਖਿਲਾਫ ਉਹ ਜਿੱਥੇ-ਜਿੱਥੇ ਪਹੁੰਚ ਰਹੀ ਹੈ ਜਿੱਥੇ-ਜਿੱਥੇ ਕੋਈ ਦੁਖੀ ਹੈ ਕੌਲਾਂ ਕਰ ਰਹੇ ਨੇ ਇਹ ਸਾਡੇ ਗਵੰਦੀ ਸੀ ਖਾਸ ਤੌਰ ਤੇ ਇਹ ਆਗੇ ਨੇ ਤੁਸੀਂ ਸੁਣ ਲਿਆ ਵੀ ਕਿਸ ਤਰ੍ਹਾਂ ਇਹਨਾਂ ਨਾਲ ਜਿਹੜੀ ਇੱਕ ਫਾਈਨੈਂਸ਼ੀਅਲ ਲੋਟ ਕਸਟ ਹੋਈ ਹੈ ਮਾਤਾ ਜੀ ਨੂੰ ਕਿਵੇਂ ਠੱਗਿਆ ਗਿਆ ਇਹ ਇੱਕ ਕੇਸ ਨਹੀਂ ਹੈ ਸਾਡੇ ਕੋਲ ਇੰਨੀ ਲਿਸਟ ਬਣੀ ਪਈ ਜਿਹੜੀ ਕੌਲ ਆ ਰਹੀਆਂ ਨੇ ਹਰਿਆਣੇ ਤੋਂ ਅ ਵਿਜੇ ਜੀ ਨੇ ਜਿਨ੍ਹਾਂ ਦੀ ਬੇਟੀ ਔਰ ਉਹਨਾਂ ਦੀ ਜਿਹੜੀ ਪਤਨੀ ਉਹ ਲੈ ਗਨੇ ਸਾਈ ਤੇ ਉਹਨਾਂ ਦੇ ਪਰਚੇ ਕਰਾਤੇ ਨੇ ਹੁਣ ਮੇਰੀ ਜਿਹੜੀ ਪ੍ਰਸ਼ਾਸਨ ਨਾਲ ਇਹ ਨਾਰਾਜ਼ਗੀ ਇਹ ਹੈ ਵੀ ਇਹੋ ਜਿਹੇ ਠੱਗ ਇਹੋ ਜਿਹੇ ਚੋਰ ਸ਼ਰਿਆਂ ਨੂੰ ਘੋਮਰੇ ਨੇ ਤੇ ਜਿਹੜੇ ਪੀੜਤ ਨੇ ਉਹਨਾਂ ਦੇ ਪਰਚੇ ਹੋ ਰਹੇ ਨੇ ਸੋ ਇਹ ਜਿਹੜੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਾਂ ਪ੍ਰਸ਼ਾਸਨ ਦੀ ਛਤਰ ਛਾਇਆ ਹੇਰ ਜੋ ਲੁੱਟਕ ਸੁੱਟ ਹੋ ਰਹੀ ਹੈ ਜੇ ਬੰਦ ਨਾ ਕੀਤੀ ਗਈ ਤੇ ਬਹੁਤ ਵੱਡਾ ਮੋਰਚਾ ਖੜਾ ਹੋਏਗਾ ਔਰ ਬਹੁਤ ਜ਼ਿਆਦਾ ਜਿਹੜਾ ਬਵਾਲ ਖੜਾ ਹੋ ਸਕਦਾ ਹੈ ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਜੋ 27 ਤਰੀਕ ਨੂੰ ਅਸੀਂ ਇਕੱਠੇ ਹੋ ਰਹੇ ਹਾਂ ਉੱਥੇ ਵੀ ਇਹੋ ਵੀ ਸਾਡੀ ਲੜਾਈ ਕਿਸੇ ਨਾਲ ਨਹੀਂ ਹੈ ਸਾਡੀ ਲੜਾਈ ਪੱਖਾਂ ਦੇ ਨਾਲ ਹੈ ਝੂਠ ਦੇ ਨਾਲ ਹੈ ਔਰ ਇੱਕ ਇੱਕ ਕਰਕੇ ਅਸੀਂ ਸਾਰੇ ਪਰਿਵਾਰ ਲੈ ਕੇ ਆਵਾਂਗੇ ਕੈਮਰੇ ਦੇ ਸਾਹਮਣੇ ਜਿਹੜੇ ਲੁੱਟੇ ਗਏ ਨੇ ਜਿਨ੍ਹਾਂ ਦੇ ਨਾਲ ਠੱਗੀਆਂ ਹੋਈਆਂ ਨੇ ਫਿਰ ਜਦੋਂ ਕੋਈ ਦੁਖੀ ਆਵਾਜ਼ ਚੁੱਕਦਾ ਹੈ ਤੇ ਇਹ ਆਪਣੇ ਪੈਸੇ ਦੇ ਦਮ ਤੇ ਉਹਨਾਂ ਦੇ ਉੱਤੇ ਜਿਹੜਾ ਦਬਾਅ ਬਣਾਉਂਦੇ ਪਰਚਿਆਂ ਦਾ ਉਹਨਾਂ ਨੂੰ ਖੱਜਲ ਖਰਾਬ ਕਰਦੇ ਨੇ ਦੁਖੀ ਕਰਦੇ ਤਾਂ ਕਿ ਕੋਈ ਆਵਾਜ਼ ਨਾ ਚੱਕੇ ਐਸੀਆਂ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਰੇਪ ਦੀਆਂ ਪੀੜਤ ਨੇ ਐਸੇ ਬਹੁਤ سارے ਨੌਜਵਾਨ ਜਿਹੜੇ ਫਾਈਨੈਂਸ਼ੀਅਲ ਪੀੜਿਤ ਨੇ ਔਰ ਐਸੇ ਬਹੁਤ سارے ਪਰਿਵਾਰ ਜਿਹੜੇ ਇਹਨਾਂ ਨੇ ਤੋੜੇ ਨੇ ਉਹਨਾਂ ਸਾਰਿਆਂ ਬਾਰੇ ਇੱਕ ਇੱਕ ਕਰਕੇ ਹੁਣ ਇਹ ਲੜਾਈ ਇਦਾਂ ਦੀ ਨਹੀਂ ਹੈ ਕਿ ਅੱਜ ਤੋਂ ਪਹਿਲਾਂ ਬਹੁਤ سارے ਜਿਹੜੇ ਪੰਜਾਬ ਦੇ ਆ ਦੁਨੀਆ ਦੇ ਲੋਕ ਨੇ ਉਹ ਇਸ ਗੱਲ ਤੋਂ ਨਹੀਂ ਸਹਿਮਤ ਹੋ ਰਹੇ ਕਿਉਂਕਿ ਸਾਡੇ ਵਰਗੇ ਬਾਹਰੋਂ ਆਉਂਦੇ ਨੇ ਆਵਾਜ਼ ਚੋ ਕੇ ਮੋਰਚਾ ਖੋਲ ਕੇ ਆਪਾਂ ਜਾਂਦੇ ਨੇ ਸੋ ਹੁਣ ਇਦਾਂ ਦਾ ਕੁਝ ਨਹੀਂ ਹੋਣ ਵਾਲਾ ਮੇਰੇ ਜਿਹੜਾ ਜਿਹੜਾ ਪਾਸਪੋਰਟ ਤੁਹਾਨੂੰ ਇਹਨਾਂ ਇਸਾਈਆਂ ਕਹਿ ਦਿੱਤਾ ਤੇ ਉਹ ਜਬਤ ਕਰਾ ਦੇਣਾ ਇਹਨਾਂ ਨੇ ਤੇ ਮੇਰੀ ਮੌਜ ਲਗ ਜਾਨੀ ਬਾਹਰ ਮੈਂ ਜਾ ਨਹੀਂ ਸਕਾਂਗਾ ਤੇ ਇਹਨਾਂ ਦੀ ਜੜਾਂ ਵਾਸਤੇ ਮੈਂ ਇੱਥੇ ਤੇਲ ਬਣ ਕੇ ਆਇਆ ਔਰ ਬਹੁਤ ਛੇਤੀ ਇਹਨਾਂ ਨੂੰ ਤੁਸੀਂ ਜੇਲ੍ਹ ਦੇ ਪਿਛਲੇ ਪਾਸੇ ਦੇਖੋਗੇ ਗੁਰੂ ਕਲਗੀ ਤਰਪਤਾਸਾਈ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ